नमस्कार, रिपोर्टर अजय महाजन, आप देख रहे हैं Chardikla Punjab News से। आज हम आए हैं डॉक्टर देओल हॉस्पिटल, जहां पे चालीस साल के एक लड़के ने सल्फास की गोलियां खा ली, मगर देखिएगा किसी डॉक्टर ने अभी हाथ नहीं डाला। इसको डॉक्टर देओल के पास लेकर आए हैं और देखो कि कितनी अच्छी तरह से उन्होंने इसका ट्रीटमेंट इलाज किया है। डॉक्टर गौरव ने भी किया है, डॉक्टर मैडम ने भी किया है एक, और इतना अच्छा इलाज किया कि आज लड़का जो चालीस साल का है बिल्कुल बच गया है। हम डॉक्टर देओल के हॉस्पिटल को सलाम करते हैं कि जो फर्स्ट नंबर पे जा रहा है डॉक्टर देओल का हॉस्पिटल। और आगे हम मुलाकात करते हैं डॉक्टर देओल से। फास्ट न्यूज़ विशेष रिपोर्ट अजय महाजन, Chardikla Punjab News से।
ਬਹੁਤ ਵਧੀਆ, ਦੂਰ ਜਾਣ ਦੀ ਲੋੜ ਨਹੀਂ ਸਾਨੂੰ, ਕੋਈ ਵੱਡੇ ਪੈਸੇ ਖਰਚੇ ਦੀ ਲੋੜ ਨਹੀਂ, ਕਿਰਾਇਆ 'ਤੇ ਨਾ ਹੀ ਲੁਧਿਆਣੇ ਭੱਜੀਏ, ਨਾ ਹੀ ਅੰਮ੍ਰਿਤਸਰ ਨੂੰ ਭ- ਭੱਜੀਏ, ਛੱਡ ਦਈਏ ਇਹਨਾਂ ਨੂੰ। ਸਾਡੇ ਜ਼ਿਲ੍ਹੇ ਦੇ ਵਿੱਚ ਹੀ ਹੈ ਤੇ ਬਿਲਕੁਲ ਸੌਖਾ ਇਲਾਜ ਤੇ ਸਸਤਾ।
ਸਤਿ ਸ਼੍ਰੀ ਅਕਾਲ ਜੀ। ਅਹ ਜੋ ਪੇਸ਼ੈਂਟ ਬਾਰੇ ਤੁਸੀਂ ਗੱਲ ਕੀਤੀ ਹੈ, ਪੇਸ਼ੈਂਟ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਆਇਆ ਸੀਗਾ, ਜਿਨੇ ਕਿ ਸਾਨੂੰ ਦੱਸਿਆ ਕਿ ਮੈਂ ਸਲਫਾਸ ਖਾ ਲਈ ਹੋਈ ਹੈ ਔਰ ਤਿੰਨ ਗੋਲੀਆਂ ਜਿਹੜੀਆਂ ਸਲਫਾਸ ਦੀਆਂ ਖਾਧੀਆਂ ਹੋਈਆਂ ਸੀਗੀਆਂ। ਇਹਦੇ ਘਰ ਦੇ ਵੀ ਦੱਸ ਰਹੇ ਸੀਗੇ, ਕੁਝ ਘਰ ਦੇ ਕਾਰਨਾਂ ਕਰਕੇ ਇਹਨੇ ਉਹ ਦਵਾਈ ਦਾ ਸੇਵਨ ਕੀਤਾ ਹੋਇਆ ਸੀਗਾ। ਕੰਡੀਸ਼ਨ ਜਿਹੜੀ ਸੀ ਉਹ ਬਹੁਤ ਕ੍ਰਿਟੀਕਲ ਸੀਗੀ। ਬੀਪੀ ਜਿਹੜਾ ਸੀਗਾ ਉਹ ਬਿਲਕੁਲ ਜਾ ਚੁੱਕਿਆ ਸੀਗਾ, ਸੈਚੂਰੇਸ਼ਨ ਜੋ ਆਕਸੀਜਨ ਸੀ ਉਹ ਮੇਨਟੇਨ ਨਹੀਂ ਕਰ ਪਾ ਰਿਹਾ ਸੀਗਾ। ਪੇਸ਼ੈਂਟ ਦਾ ਜਿਹੜਾ ਬੇਹੋਸ਼ੀ ਦਾ ਲੈਵਲ ਸੀ ਉਹ ਵੱਧਦਾ ਜਾ ਰਿਹਾ ਸੀਗਾ। ਸੋ ਅਸੀਂ ਐਮਰਜੈਂਸੀ ਦੇ ਵਿੱਚ ਇੱਕ ਪੂਰੀ ਟੀਮ ਨੇ ਅ, ਇਸ ਚੀਜ਼ ਦੇ ਉੱਤੇ ਵਰਕਅਪ ਕੀਤਾ। ਪੇਸ਼ੈਂਟ ਨੂੰ ਆਪਾਂ ਸਭ ਤੋਂ ਪਹਿਲਾਂ ਜਿਹੜਾ ਸੀਗਾ ਆਕਸੀਜਨੇਸ਼ਨ ਸਪੋਰਟ ਸ਼ੁਰੂ ਕੀਤੀ ਹੈ। ਫਿਰ ਉਸ ਤੋਂ ਬਾਅਦ ਜਿਹੜੇ ਵੱਖਰੇ ਵੱਖਰੇ ਡਾਕਟਰ ਸੀਗੇ, ਉਹਨਾਂ ਨੇ ਆਪਣਾ ਆਪਣਾ ਜਿਹੜਾ ਰੋਲ ਅਦਾ ਕੀਤਾ। ਇਹਦੇ ਵਿੱਚ ਅਸੀਂ ਉਹਨੂੰ ਸਪੋਰਟਿਵ ਮੈਡੀਸਿਨ ਦੇ ਕੇ ਔਰ ਇਸ ਸਲਫਾਸ ਵਾਲੇ ਪੇਸ਼ੈਂਟ ਦੀ ਜਿਹੜੀ ਹੈ ਉਹ ਜਾਨ ਬਚਾਈ ਹੈ, ਜਿਹਨੂੰ ਅਸੀਂ ਅੱਜ ਸਕਸੈਸਫੁਲੀ ਜਿਹੜਾ ਆ ਉਹ ਡਿਸਚਾਰਜ ਕਰ ਰਹੇ ਹਾਂ। ਔਰ ਇਸ ਡਿਸਚਾਰਜ ਕਰਨ ਦੇ ਪਿੱਛੇ ਤੁਸੀਂ ਸੁਣਿਆ ਹੋਵੇਗਾ ਕਿ ਸਲਫਾਸ ਦੇ ਜਿਹੜੇ ਪੇਸ਼ੈਂਟ ਹੁੰਦੇ ਨੇ ਬਹੁਤ ਘੱਟ ਬਚਦੇ ਆ, ਪਰ ਜੇਕਰ ਉਹਨਾਂ ਨੂੰ ਟਾਈਮ ਦੇ ਨਾਲ ਔਰ ਕਿਸੇ ਚੰਗੇ ਹਸਪੀਟਲ ਦੇ ਵਿੱਚ ਜਿੱਥੇ ਕਿ ਸਾਰੀ ਟੀਮ ਹੋਵੇ ਉੱਥੇ ਲੈ ਕੇ ਆਂਦਾ ਜਾਵੇ ਤਾਂ ਚਾਂਸਸ ਜਿਹੜੇ ਨੇ ਉਹ ਬਚਣ ਦੇ ਬਣ ਸਕਦੇ ਆ, ਜਿਹਦੇ ਵਿੱਚ ਕਿ ਇੱਕ ਕ੍ਰਿਟੀਕਲ ਕੇਅਰ ਵਿਭਾਗ ਦਾ ਬਹੁਤ ਵੱਡਾ ਰੋਲ ਹੁੰਦਾ ਆ। ਉਸ ਤੋਂ ਬਾਅਦ ਤੁਹਾਡਾ ਹਾਰਟ ਕੇਅਰ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ, ਕਾਰਡੀਓਲੋਜਿਸਟ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਤੁਹਾਡੇ ਕਿਡਨੀ ਦੇ ਡਾਕਟਰ ਨੇ ਉਹ ਹੋਣੇ ਜ਼ਰੂਰੀ ਆ। ਸੋ ਸਾਡੇ ਕੋਲੇ ਸਾਰੀ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ 'ਚ ਟੀਮ ਸੀਗੀ, ਉਸ ਟੀਮ ਦੇ ਕਰਕੇ ਇਹ ਪੇਸ਼ੈਂਟ ਦੀ ਜਿਹੜੀ ਹੈ ਉਹ ਜਾਨ ਬਚੀ ਹੈ ਅਤੇ ਉਹ ਆਪਣੇ ਘਰੇ ਜਾ ਰਿਹਾ ਠੀਕ ਹੋ ਕੇ।